ਵਡਹੰਸ ਮਹੱਲਾ ਪੰਜਵਾ। ਪ੍ਭ ਕਰਣ ਕਾਰਣ ਸਮਰੱਥਾ ਰਾਮ।
ਹੇ ਸਾਧ ਸੰਗਤ ਜੀ, ਵਾਹਿਗੁਰੂ ਕੈਸਾ ਹੈ ਜਿਨੇ ਕਾਰਜ ਕਰਨੇ ਹੈ, ਜਿਨੇ ਕਾਰਨ ਮੰਨੇ ਹੈ। ਕਿਸੇ ਨੇ ਅਗਿਆਨ ਕਾਰਨ ਮੰਨਿਆ ਹੈ, ਕਿਸੇ ਨੇ ਕਾਲ ਨੂੰ ਕਾਰਨ ਮੰਨਿਆ ਹੈ, ਕਿਸੇ ਨੇ ਕਰਮਾਂ ਨੂੰ ਕਾਰਨ ਮੰਨਿਆ ਹੈ, ਕਿਸੇ ਨੇ ਸਵੰਭੂ ਤੇ ਸਰੂਪਾਂ ਨੂੰ ਕਾਰਨ ਮੰਨਿਆ ਹੈ ਮਾਨਸੀ ਸ੍ਰਿਸ਼ਟੀ ਦਾ, ਕਿਸੇ ਨੇ ਬਾਬਾ ਆਦਮ ਤੇ ਅੰਮਾ ਹਵਾ ਨੂੰ ਕਾਰਨ ਮੰਨਿਆ ਹੈ, ਕਿਸੇ ਨੇ ਕਿਸੇ ਚੀਜ਼ ਨੂੰ ਕਾਰਨ ਮੰਨਿਆ, ਕਿਸੇ ਨੇ ਕਿਸੇ ਨੇ ਪਰਮਾਣੂਆਂ ਨੂੰ ਕਾਰਨ ਮੰਨਿਆ ਨਿਆਇਕਾਂ ਨੇ, ਅਤੇ ਕਿਸੇ ਨੇ ਇਸੇ ਪ੍ਰਕਾਰ ਪੂਰਬ ਮੀਮਾਂਸਾ ਵਾਲਿਆਂ ਨੇ ਕਰਮਾਂ ਨੂੰ ਕਾਰਨ ਮੰਨਿਆ ਹੈ। ਇਹ ਜਿੰਨੇ ਕਾਰਨ ਮੰਨੇ ਹਨ,
ਪ੍ਭ ਕਰਣ ਕਾਰਣ ਸਮਰੱਥਾ ਰਾਮ।
ਇਹ ਕਾਰਨ ਜਿਹੜੇ ਜੜ ਹਨਗੇ, ਇਹਨਾਂ ਨੂੰ ਕਰਨ ਵਾਲਾ ਪ੍ਰਭੂ ਆਪ ਹੈ। ਚੇਤਨ ਤੋਂ ਬਿਨਾਂ ਕੋਈ ਚੀਜ਼ ਸਹੀ ਨਹੀਂ ਹੋ ਸਕਦੀ। ਇਸ ਕਰਕੇ ਸਾਰੇ ਕਾਰਜਾਂ ਨੂੰ ਕਰਨ ਵਾਲਾ ਆਪ ਪ੍ਰਭੂ ਹੈ ਤੇ ਸਾਰਿਆਂ ਦਾ ਕਾਰਨ ਰੂਪ ਬ੍ਰਹਮ ਹੈ ਆਪ। ਸਰਬ ਕਲਾ ਸਮਰੱਥ ਸ਼ਕਤੀਆਂ ਦਾ ਮਾਲਕ ਹੈ ਰਾਮ। ਹੇ ਭਾਈ,
ਰਖ ਜਗਤ ਸਗਲ ਦੇ ਹੱਥਾ ਰਾਮ।
ਹੇ ਪਰਮੇਸ਼ਰ, ਸਾਰੇ ਜਗਤ ਨੂੰ ਆਪਦਾ ਕਿਰਪਾ ਦਾ ਹੱਥ ਰੱਖ ਦੇ ਕੇ ਰੱਖਿਆ ਕਰਨਾ ਕਰਦਾ ਹੈ ਤੂੰ, ਤੇ ਹੁਣ ਵੀ ਰੱਖਣਾ ਕਰ ਆਪਦਾ ਕਿਰਪਾ ਦਾ ਹੱਥ ਦੇ ਕੇ।
ਸਮਰੱਥ ਸਰਣਾ ਜੋਗ ਸੁਆਮੀ।
ਹੇ ਸਰਬ ਕਲਾ ਸਮਰੱਥ ਸ਼ਕਤੀਆਂ ਦੇ ਮਾਲਕ, ਹਰਨ ਭਰਨ ਜਾਂ ਕਾ ਨੇਤਰ ਹੋਰ, ਸ਼ਰਣਾਂ ਨੂੰ ਰੱਖਣ ਦੇ ਯੋਗ ਲਾਇਕ ਹੋ ਹੇ ਸੁਆਮੀ ਪਰਮੇਸ਼ਰ।
ਕਿਰਪਾ ਨਿਧ ਸੁਖ ਦਾਤਾ।
ਕਿਰਪਾ ਦਾ ਸਮੁੰਦਰ ਹੈ ਤੂੰ, ਸਰਬ ਸੁਖਾਂ ਦਾ ਦਾਤਾ ਹੈ ਪਰਮੇਸ਼ਰ।
ਹਉ Gurbani ਦਾਸ ਤੇਰੇ।
ਜਿਨ੍ਹਾਂ ਨੂੰ ਇਹ ਸਮਝ ਪਈ ਹੈ, ਉਹਨਾਂ ਤੇਰੇ ਸੇਵਕਾਂ ਤੋਂ ਅਸੀਂ ਕੁਰਬਾਨ ਆਪਾ ਵਾਰਨਾ ਕਰੀਏ, ਬਲਿਹਾਰ ਜਾਈਏ।
ਜਿਨੀ ਏਕ ਪਛਾਤਾ।
ਜਿਨ੍ਹਾਂ ਨੂੰ ਤੈਨੂੰ ਇੱਕ ਅਦਵੈਤ ਰੂਪ ਨੂੰ ਸੱਚੇ ਪਾਤਸ਼ਾਹ ਪਛਾਣ ਲਿਆ ਹੈ।
ਵਰਨ ਚਿਹਨ ਨਾ ਜਾਏ ਲਖਿਆ।
ਆਪ ਦਾ ਵਰਨ ਖੱਤਰੀਆਂ ਵਿੱਚੋਂ ਆਏ ਕਿ ਬਾਹਮਣਾਂ ਵਿੱਚੋਂ ਆਏ ਕਿ ਬੈਸਾਂ ਵਿੱਚੋਂ ਆਏ ਕਿ ਸੂਦਾਂ ਵਿੱਚੋਂ ਆਏ, ਇਹ ਵਰਨ ਨਹੀਂ ਜਾਣਿਆ ਜਾ ਸਕਦਾ। ਇਹ ਚੇਨ ਕੰਠੀ ਵਾਲਾ, ਕਿ ਮਾਲਾ ਵਾਲਾ, ਕਿ ਰੁਦਰਾਖੀ ਵਾਲਾ, ਕਿ ਤਹਿਮਤ ਵਾਲਾ, ਕਿ ਕਖਾਈ ਵਾਲਾ ਹੈ, ਇਹ ਚੇਨ ਵੀ ਨਾਰਾ ਤੇਰਾ ਲਿਖਿਆ ਨਹੀਂ ਜਾ ਸਕਦਾ ਕਿਸੇ ਪ੍ਰਕਾਰ। ਵਰਨ ਰੰਗ ਨਹੀਂ ਜਾਣਿਆ ਸਕਦਾ ਵੀ ਕਾਲਾ ਹੈ ਕਿ ਗੋਰਾ ਹੈ। ਤੇ ਚਿੰਨ੍ਹ ਤੇਰੇ ਭਿਰਗੂ ਪਾਦ ਆਦਿਕ ਲੱਗੇ ਹੋਏ ਹੈ, ਹੋਰ ਕੋਈ 52 ਆਦਿਕ ਚਿੰਨ੍ਹ ਛੋਟਾ ਹੈ, 52 ਉਂਗਲਾਂ ਪਈ ਹੈ, ਇਤਿਆਦਿਕ ਚਿੰਨ੍ਹ ਵੀ ਕੋਈ ਤੇਰੇ ਲਿਖਿਆ ਨਹੀਂ ਜਾ ਸਕਦਾ, ਵਰਨ ਕਥਨ ਨਹੀਂ ਕੀਤਾ ਜਾ ਸਕਦਾ। ਤੇਰਾ ਚਿੰਨ੍ਹ ਰੂਪ ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜੈ, ਰੂਪ ਰੰਗਾ ਰੇਖ ਭੇਖ ਕੋ ਕਹਿ ਨ ਸਕਤ ਕਹੇ, ਕਿਸੇ ਪ੍ਰਕਾਰ ਲਿਖਿਆ ਨਹੀਂ ਜਾਂਦਾ ਤੂੰ। ਇਸੇ ਪ੍ਰਕਾਰ ਵਰਨ ਅੱਖਰ ਆਦਿਕਾਂ ਕਰਕੇ ਵੀ ਵਰਨ ਨਹੀਂ ਕੀਤਾ ਜਾਂਦਾ, ਚਿੰਨ੍ਹ ਚੱਕਰ ਆਦਿਕਾਂ ਕਰਕੇ ਜੋਤਿਸ਼ ਵਿਦਿਆ ਕਰਕੇ ਵੀ ਲਿਖਿਆ ਨਹੀਂ ਜਾ ਸਕਦਾ।
ਕਥਨ ਤੇ ਅਕਥਾ।
ਹੇ ਪਰਮੇਸ਼ਰ, ਤੂੰ ਕਥਨ ਤੋਂ ਅਕਥ ਸਰੂਪ ਹੈ, ਤੇਰਾ ਕਥਨ ਅੰਦਰ ਆਉਂਦਾ ਨਹੀਂ। ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕੀਤਾ ਜਾਂਦਾ। ਯੋਗ ਸ਼ਬਦ ਕਰਕੇ, ਰੂੜੀ ਸ਼ਬਦ ਕਰਕੇ ਜਾਂ ਯੋਗ ਰੂੜੀ ਦੋਹਾਂ ਕਰਕੇ ਇਹ ਸ਼ਕਤੀ ਬਿਰਤੀ ਦੇ ਪਦ ਹੁੰਦੇ ਹੈ। ਇਹਨਾਂ ਤੋਂ ਅਕਥ ਲੱਖਣਾ ਬਿਰਤੀ ਕਰਕੇ ਗੁਰੂ ਸਾਹਿਬ ਜੀ ਆਉਂਦੇ ਹਨ।
ਬਿਨਵੰਤ ਨਾਨਕ ਸੁਣੋ ਬਿਨਤੀ।
ਬੇਨਤੀ ਪੂਰਵਕ ਅਸੀਂ ਕਹਿੰਦੇ ਹਾਂ, ਗੁਰੂ ਸਾਹਿਬ ਜੀ ਕਹਿੰਦੇ ਨੇ, ਮਹਾਰਾਜ ਬੇਨਤੀ ਸੁਣੋ ਆਪ।
ਪ੍ਭ ਕਰਣ ਕਾਰਣ ਸਮਰਥਾ।
ਹੇ ਪ੍ਰਭੂ, ਕਾਰਜਾਂ ਦੇ ਕਰਨ ਵਾਲਾ ਵੀ ਤੂੰ ਆਪ ਹੈ, ਸਰਬ ਕਲਾ ਸਮਰੱਥ ਹੈ ਤੂੰ।
ਏ ਜੀ ਤੇਰੇ ਤੂੰ ਕਰਤਾ ਰਾਮ।
ਹੇ ਮਹਾਰਾਜ, ਸਾਰੇ ਜੀ ਜੰਤ ਆਪਕੇ ਹਨ, ਤੂੰ ਸਾਰੇ ਸੰਸਾਰ ਦਾ ਕਰਨ ਵਾਲਾ ਹੈ।
ਪ੍ਰਭ ਦੂਖ ਦਰਦ ਭਰਮ ਰਹਿਤਾ ਰਾਮ।
ਹੇ ਪ੍ਰਭੂ ਜੀ, ਦੁੱਖਾਂ ਤੋਂ, ਦਰਦਾਂ ਤੋਂ, ਭਰਮ ਤੋਂ ਰਹਿਤ ਹੈ ਤੂੰ। ਐਕੀ ਜਿਹੜਾ ਪਾਠ ਰੱਖਿਆ ਇਹਨਾਂ ਨੇ ਕਰਤਾਰਪੁਰ ਸਾਹਿਬ ਵਿੱਚ ਹਰਤਾ ਰਾਮ ਮੰਨਿਆ ਹੈ। ਸੋ ਐਕੀ ਬੀੜਾਂ ਸੋਧੀਆਂ ਜਿਹੜੀਆਂ ਹੁਣ ਕਰਤਾਰਪੁਰ ਦੇ ਦਮਦਮੇ ਦੀਆਂ, ਉਹ ਬੜੀ ਭਾਰੀ ਜਿੱਦ ਪਈ ਰਹੀ ਕਈ ਦਿਨ। ਇਹ ਹਰਤਾ ਪਾਠ ਇੱਕ ਲਿਖਦੀਆਂ ਬੀੜਾਂ ਚੋਂ ਮਿਲਿਆ ਸੀ, ਉਹ ਇਹਨਾਂ ਰੱਖ ਲਿਆ। ਇਹ ਦੂਸਰਾ ਪਾਠ ਬਦਲਦਾ ਸਮਝਣਾ ਰਹਿਤ ਹੈ ਤੂੰ ਤੇ ਹਰਨ ਵਾਲਾ ਭਰਮ ਨੂੰ, ਦੁੱਖ ਨੂੰ, ਦਰਦ ਨੂੰ।
ਭਰਮ ਦੂਖ ਦਰਦ ਨਿਵਾਰ ਖਿਨ ਮਹਿ।
ਹੇ ਸੱਚੇ ਪਾਤਸ਼ਾਹ, ਭਰਮ ਨੂੰ, ਜੀਵਾਂ ਦੇ ਨੂੰ ਤੇ ਜੰਮਣ ਮਰਨ ਦੇ ਦੁੱਖ ਨੂੰ, ਦਰਦ ਅਵਿਦਿਆ ਦੀਆਂ ਪੀੜਾਂ ਨੂੰ ਇਹ ਖਿੰਨ ਵਿੱਚ ਨਿਵਰਤ ਕਰਨਾ ਕਰ।
ਰਖ ਲੇਹੁ ਦੀਨ ਦਇਆਲਾ।
ਹੇ ਗਰੀਬਾਂ ਦੇ ਦਿਆਲਤਾ ਕਰਨ ਵਾਲੇ ਪਰਮੇਸ਼ਰ, ਆਪ ਰੱਖਿਆ ਕਰ ਲਓ, ਕਿਰਪਾ ਕਰੋ।
ਮਾਤ ਪਿਤਾ ਸੁਆਮ ਸੱਜਣ।
ਸਾਡੇ ਮਾਤਾ ਵੀ ਤੁਸੀਂ ਹੋ, ਸਾਡੇ ਪਿਤਾ ਵੀ ਤੁਸੀਂ ਹੋ। ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ ਪਿਤਾ ਨਿਮਿਤ ਕਾਰਨ ਹੁੰਦਾ, ਮਾਤਾ ਉਪਾਦਾਨ ਕਾਰਨ ਹੁੰਦੀ ਹੈ। ਤੂੰ ਅਭਿੰਨ ਨਿਮਿਤ ਉਪਾਦਾਨ ਕਾਰਨ, ਜਿਵੇਂ ਮੱਕੜੀ ਜਿਹੜੀ ਹੈ ਜਾਲੇ ਨੂੰ, ਜਿਹੜਾ ਸਥੂਲ ਸਰੀਰ ਆ ਉਹ ਉਪਾਦਾਨ ਕਾਰਨ ਆ ਮੱਕੜੀ ਦਾ, ਤੇ ਜਿਹੜਾ ਸੂਖਮ ਸਰੀਰ ਆ ਮੱਕੜੀ ਦਾ ਉਹ ਨਿਮਿਤ ਕਾਰਨ ਹੈ। ਜਦੋਂ ਸੰਕਲਪ ਉਠਾਉਂਦੀ ਹੈ ਉਹਦਾ ਸਥੂਲ ਸਰੀਰ ਵਿੱਚੋਂ ਜਾਲਾ ਪੈਦਾ ਕਰਦੀ ਹੈ। ਇਸੇ ਪ੍ਰਕਾਰ ਮਹਾਰਾਜ ਆਪ ਹੀ ਅਭਿੰਨ ਨਿਮਿਤ ਉਪਾਦਾਨ ਕਾਰਨ ਹੈ, ਆਪ ਹੀ ਮਾਤਾ ਪਿਤਾ ਰੂਪ ਹੈ।
ਸੁਆਮ ਸੱਜਣ।
ਸਰਬ ਕਾ ਸੁਆਮੀ ਹੈ, ਸੱਜਣ ਪਿਆਰਾ ਹੈ।
ਸਭ ਜਗਤ ਬਾਲ ਗੋਪਾਲਾ।
ਸਾਰਾ ਜਗਤ ਆਪਦਾ ਬਾਲ ਗੋਪਾਲ ਨੰਨਾ ਬੱਚਾ ਹੈ ਜੀ, ਛੋਟਾ ਬੱਚਾ ਹੈ ਆਪਕਾ। ਹੇ ਗੋਪਾਲ, ਸਾਰਾ ਜਗਤ ਬਾਲਕਾ ਹੈ, ਤੂੰ ਪਾਲਕ ਹੈ ਇਸਦਾ।
ਜੋ ਸਰਨ ਆਵੈ ਗੁਣ ਨਿਧਾਨ ਪਾਵੈ।
ਜੋ ਮਹਾਰਾਜ ਆਪਦੀ ਸ਼ਰਨ ਆਉਂਦਾ ਹੈ, ਉਹ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਆਪ ਨੂੰ ਪਾ ਲੈਂਦਾ ਹੈ।
ਸੋ ਬਹੁੜ ਜਨਮ ਨਾ ਮਰਤਾ।
ਉਹ ਮੁੜ ਕਰਕੇ ਜਨਮ 'ਚ ਨਹੀਂ ਆਉਂਦਾ ਤੇ ਨਾ ਮੌਤ ਦੇ ਮੂੰਹ ਮਰਦਾ ਹੈ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ।
ਬਿਨਵੰਤ ਨਾਨਕ ਦਾਸ ਤੇਰਾ।
ਬੇਨਤੀ ਪੂਰਵਕ ਕਹਿੰਦੇ ਆ, ਹੇ ਸੱਚੇ ਪਾਤਸ਼ਾਹ, ਆਪਕੇ ਸੇਵਕ ਗੁਰੂ ਸਾਹਿਬ ਜੀ ਕਹਿੰਦੇ ਹਨ,
ਸਭ ਜੀ ਤੇਰੇ ਤੂੰ ਕਰਤਾ।
ਸਾਰੇ ਜੀ ਮਹਾਰਾਜ ਤੇਰੇ ਪੈਦਾ ਕੀਤੇ, ਬ੍ਰਹਮਾ ਤੋਂ ਲਾ ਕੇ ਮੱਛਰ ਤੱਕ, ਤੂੰ ਸਾਰਿਆਂ ਦਾ ਕਰਤਾ ਹੈ, ਰਚਣ ਵਾਲਾ ਹੈ।
ਆਠ ਪਹਿਰ ਹਰ ਧਿਆਈਐ RAM।
ਇਸ ਪ੍ਰਕਾਰ ਭਾਈ ਭਾਵਨਾ ਦੇ ਨਾਲ ਅੱਠੇ ਪਹਿਰ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਸ ਰਾਮ ਨੂੰ, ਪਰਮੇਸ਼ਰ ਨੂੰ ਧਿਆਉਣਾ ਕਰੀਏ ਹੈ ਭਾਈ।
ਮਨ ਇੱਛ ਅੜਾ ਫਲ ਪਾਈਐ RAM।
ਫਿਰ ਮਨ 'ਚ ਜੋ ਇੱਛਾ ਕਰੋਗੇ ਉਹ ਧਰਮ ਅਰਥ ਕਾਮ ਫਲ ਨੂੰ ਪਾ ਲਈਦਾ ਹੈ ਰਾਮ ਪਿਆਰੇ।
ਮਨ ਇੱਛ ਪਾਈਐ ਪ੍ਰਭ ਧਿਆਈਐ।
ਜੇ ਪ੍ਰਭੂ ਅਕਾਲ ਪੁਰਖ ਨੂੰ ਧਿਆਕਾਰ ਬਿਰਤੀ ਕਰਕੇ ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੂੰ, ਕਿਉਂ ਧਿਆਈਏ? ਮਨ 'ਚ ਜੋ ਇੱਛਾ ਹੈ ਉਹ ਸਭ ਫਲ ਪਾ ਲਈਦੇ ਐ।
ਮਿਟਹਿ ਜਮ ਕੇ ਤਰਾਸਾ।
ਜਿਹੜੇ ਜਮਾਂ ਦੇ ਡਰ ਆ ਉਹ ਵੀ ਚੱਕੇ ਜਾਂਦੇ, ਮਿਟ ਜਾਂਦੇ ਹਨ। ਜੰਮਣ ਮਰਨ ਦੇ ਡਰ ਵੀ, ਜ਼ਮਾਨੇ ਦੇ ਵੀ ਡਰ।
ਗੋਬਿੰਦ ਗਾਇਆ ਸਾਧ ਸੰਗਾਇਆ।
ਜਿਨ੍ਹਾਂ ਨੂੰ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਦਾ ਗਾਉਣਾ ਕੀਤਾ ਹੈ, ਸਾਧ ਸੰਗਤ ਵਿੱਚ ਆ ਕੇ ਮਿਲ ਕੇ ਉਹਨਾਂ ਦੀਆਂ ਸਾਰੀਆਂ ਆਸਾਂ ਇੱਛਾ ਪੂਰਵਕ ਸਭ ਸੁਖ ਦਾਤਾ ਹਰਨ ਕਰ ਦਿੱਤੀਆਂ।
ਭਈ ਪੂਰਨ ਆਸਾ। ਤਜ ਮਾਨ ਮੋਹ ਵਿਕਾਰ ਸਗਲੇ।
ਉਹਨਾਂ ਨੇ ਛੱਡ ਦਿੱਤਾ ਮਾਣ ਦੀ ਇੱਛਾ ਜਿਹੜੀ ਹੋਣੀ ਵੀ ਮੇਰੇ ਲੋਕ ਜਲੂਸ ਕੱਢਣ, ਪਾਲਕੀਆਂ 'ਚ ਬਿਠਾਉਣ, ਮੇਰਾ ਲੋਕ ਸਤਿਕਾਰ ਕਰਨ, ਭੇਟਾ ਕਰਨ, ਇਹ ਮਾਣ ਦੀ ਇੱਛਾ ਛੱਡ ਦਿੱਤੀ ਉਹਨਾਂ ਨੇ। ਅਤੇ
ਮੋਹ ਵਿਕਾਰ ਸਗਲੇ।
ਮੋਹ ਜਿਹੜਾ ਸਰੀਰਾਂ ਦਾ ਇਹ ਵੀ ਛੱਡ ਦਿੱਤਾ ਹੈ। ਵਿਕਾਰ ਕਾਮ ਆਦਿਕ ਵੀ ਸਾਰੇ ਤਿਆਗ ਦਿੱਤੇ ਹਨ।
ਪ੍ਰਭੂ ਕੈ ਮਨ ਭਾਈਐ।
ਇਸ ਪ੍ਰਕਾਰ ਜੇ ਗੁਣ ਆ ਜਾਣ ਸਾਡੇ ਚ, ਔਗਣ ਮਿਟ ਜਾਣ, ਮਾਣ ਦੇ ਥਾਂ ਨਿਮਰਤਾ ਆ ਜੇ, ਮੋਹ ਦੇ ਥਾਂ ਵਿਵੇਕ ਆ ਜੇ, ਵਿਕਾਰਾਂ ਦੇ ਥਾਂ ਵਸਤੂ ਵਿਚਾਰ ਅੰਦਰ ਆ ਜੇ, ਸਾਰੇ ਜਦ ਮਿਟ ਜਾਣ ਤਾਂ ਪ੍ਰਭੂ ਅਕਾਲ ਪੁਰਖ ਦੇ ਮਨ 'ਚ ਭਾ ਜਾਈਦਾ ਹੈ।
ਬਿਨਵੰਤ ਨਾਨਕ ਦਿਨਸ ਰੈਣੀ।
ਬੇਨਤੀ ਪੂਰਵਕ ਕਹਿੰਦੇ ਹਾਂ ਕਿ ਭਾਈ ਰਾਤ ਨੂੰ ਵੀ ਦਿਨੇ ਵੀ ਸਦਾ ਸਦਾ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਉਸ ਨੂੰ ਇੱਕ ਚਿੱਤ ਹੋ ਕੇ ਧਿਆਉਣਾ ਕਰੀਏ।
ਸਦਾ ਹਰ ਹਰ ਧਿਆਈਐ। ਦਰ ਵਾਜੈ ਅਨਹਤ ਵਾਜੇ RAM।
ਸਤਿਗੁਰੂ ਜੀ ਫਰਮਾਉਂਦੇ, ਫਿਰ ਤੁਹਾਡੇ ਦਰ ਅੰਦਰ ਹੀ ਅਨਹਤ ਨਾਸ ਤੋਂ ਰਹਿਤ ਹੋਣ ਵਾਲੇ ਸਤਿਨਾਮ ਸ੍ਰੀ ਵਾਹਿਗੁਰੂ ਦੇ ਵਾਜੇ ਵੱਜੇ ਆਉਣਗੇ। ਅਨਹਤ ਜੋ ਨਾ, ਇੱਕ ਤਾਂ ਆਹਤ ਸ਼ਬਦ ਹੁੰਦੇ ਹੈ, ਇੱਕ ਅਨਾਹਤ ਹੁੰਦੇ ਹੈ। ਆਹਤ ਉਹ ਹੁੰਦੇ ਆ ਜਿਹੜੇ ਡੱਗਾ ਮਾਰਨੇ ਕਰਕੇ ਜਿਵੇਂ ਘੰਡਿਆਲ ਚੋਂ ਆਵਾਜ਼ ਨਿਕਲਦੀ ਹੈ, ਜਿਵੇਂ ਫੂਕ ਮਾਰਨ ਤੋਂ ਸ਼ੰਖ ਵਿੱਚੋਂ ਆਵਾਜ਼ ਨਿਕਲਦੀ ਹੈ, ਜਿਵੇਂ ਗੱਜ ਫੇਰਨ ਤੋਂ ਸਾਰੰਗੀ ਚੋਂ ਆਵਾਜ਼ ਨਿਕਲਦੀ ਹੈ, ਫੂਕ ਮਾਰਨ ਤੋਂ ਬੀਨ ਵਿੱਚੋਂ ਆਵਾਜ਼ ਨਿਕਲਦੀ ਹੈ, ਬੰਸਰੀਆਂ ਵਿੱਚ ਫੂਕ ਮਾਰਨ ਤੋਂ ਆਵਾਜ਼ ਨਿਕਲਦੀ ਹੈ। ਇਹ ਸਭ ਆਹਤ ਵਾਜੇ ਹਨ। ਅਨਹਤ ਸਾਹਿਬ ਸਿੰਘ ਜੀ ਨਾਸ ਤੋਂ ਰਹਿਤ ਪਰਮੇਸ਼ਰ ਹੈ ਆਪ, ਉਹਨਾਂ ਦੇ ਦਰ ਅੰਦਰ ਅੰਤःਕਰਨ ਦੇ ਵੱਜਿਆ ਹੁੰਦਾ, ਪ੍ਰਗਟ ਹੋਇਆ ਹੁੰਦਾ, ਨਾਸ ਤੋਂ ਰਹਿਤ ਉਹ ਵਾਜਾ ਹੈ। ਸੋ ਬਿਨ ਵਜਾਈ ਕਿੰਗਰੀ ਵਾਜੈ ਸੋਗੀ, ਜੋਗੀ ਸਾ ਕਿੰਗਰੀ ਵਜਾਏ। ਇੱਕ ਰਸ ਪਰਮੇਸ਼ਰ ਨਾਸ ਤੋਂ ਰਹਿਤ ਪ੍ਰਗਟ ਹੋਇਆ ਆਉਂਦਾ ਹੈ। ਇਹ ਦਰ ਅੰਦਰੋਂ ਬਾਜੇ ਵਜੇ ਆਉਂਦੇ ਹੈ। ਜੋਗੀਆਂ ਦੇ ਪੰਜ ਵਾਜੇ ਹੈ। ਉਹ ਹੈ ਤਤ ਤਮ ਤੀਬਰ ਚਰਮ ਕਾ ਘਨ ਕਾਂਸੀ ਕਾ ਜਾਨ, ਨਾਦ ਸ਼ਬਦ ਘਟ ਕੋ ਕਹਿਤ ਸਵਾਸ ਸੁਖਰ ਪਹਿਚਾਨ। ਇਹ ਵੀ ਚਿੱਤ ਦੇ ਇਕਾਗਰਤਾ ਸੁਣਦੇ ਰਹਿੰਦੇ ਹੈ, ਪਰ ਗੁਰਮੁਖ ਨਾਮ ਨੂੰ ਹੀ ਸੁਣਦੇ ਹੈ। ਉਹ ਨਾਸ ਤੋਂ ਰਹਿਤ ਵਾਜੇ ਵੱਜਦੇ ਹੈ ਉਹਨਾਂ ਦੇ।
ਘਟ ਘਟ ਹਰ ਗੋਬਿੰਦ ਗਾਜੇ RAM।
ਘਟਾ ਘਟਾ ਚਾਰ ਖਾਣੀਆਂ ਦੇ ਹਰੀ ਜੋ ਸਾਰਿਆਂ ਦੇ ਪਾਪਾਂ ਦਾ ਹਾਰਕ ਹੈ, ਗੋਬਿੰਦ ਜੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਉਹ ਗਾਜੇ ਪ੍ਰਗਟ ਹੋਇਆ ਆਉਂਦਾ ਰਾਮ ਹੇ ਪਿਆਰੇ।
ਗੋਬਿੰਦ ਗਾਜੇ ਸਦਾ ਬਿਰਾਜੇ।
ਗੋਬਿੰਦ ਪਰਮੇਸ਼ਰ ਐਸਾ ਪ੍ਰਗਟ ਹੁੰਦਾ ਗੱਜਦਾ ਹੈ, ਸਦਾ ਹੀ ਉਸ ਹਿਰਦੇ ਨੂੰ ਆਪਣਾ ਤਖਤ ਜਾਣ ਕੇ ਬਿਰਾਜਣ ਲੱਗ ਜਾਂਦਾ, ਰਹਿਣ ਲੱਗ ਜਾਂਦਾ, ਉੱਥੇ ਸਥਿਤ ਹੋ ਜਾਂਦਾ ਹੈ। ਸਦਾ ਗੁਰਮੁਖ ਉਹਦੇ 'ਚ ਬਿਰਾਜਦੇ ਹੈ, ਅਲੇਪ ਉਸ ਦੇ ਵਿੱਚ ਬਿਰਾਜਦੇ ਹੈ, ਉਸ ਦੇ ਵਿੱਚ ਏਕਤਾ ਪਾਉਂਦੇ ਹਨ।
ਅਗਮ ਅਗੋਚਰ ਉੱਚਾ।
ਉਹ ਅਗਮ ਮਨ ਦੇ ਸੰਕਲਪ ਕਲਪ ਤੋਂ ਅਗੰਮ ਹੈ, ਇੰਦਰੀਆਂ ਦੇ ਵਿਸ਼ੇ ਹੈ, ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਹੈ।
ਗੁਣ ਬੇਅੰਤ ਕਿਛ ਕਹਿਣ ਨਾ ਜਾਈ।
ਬੇਅੰਤ ਉਸ ਪਰਮੇਸ਼ਰ ਦੇ ਗੁਣ ਕੋਈ ਕਥਨ ਨਹੀਂ ਕੀਤੇ ਜਾਂਦੇ।
ਕੋਈ ਨਾ ਸਕੈ ਪਹੁੰਚਾ।
ਕੋਈ ਵੀ ਉਸ ਦੇ ਗੁਣਾਂ ਦੇ ਬਰਾਬਰ ਪਹੁੰਚ ਨਹੀਂ ਸਕਦਾ ਬਰਾਬਰੀ ਕਰਨ ਵਾਸਤੇ।
ਆਪ ਉਪਾਏ ਆਪ ਪ੍ਰਤਪਾਲੇ।
ਆਪ ਹੀ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ, ਆਪ ਹੀ ਸਾਰਿਆਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦਾ ਹੈ।
ਜੀ ਜੰਤ ਸਭ ਸਾਜੇ।
ਜਿੰਨੇ ਜੀ ਜੰਤ ਛੋਟੇ ਵੱਡੇ ਮੱਛਰ ਤੱਕ, ਹਾਥੀ ਕੀ ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਆਪ ਹੀ ਸਾਜਣਾ ਕੀਤੇ ਹੈ, ਰਚਨਾ ਕੀਤੇ ਹੈ।
ਬਿਨਵੰਤ ਨਾਨਕ ਸੁਖ ਨਾਮ ਭਗਤੀ।
ਬੇਨਤੀ ਪੂਰਵਕ ਕਹਿੰਦੇ ਹਾਂ ਅਸੀਂ, ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸੁੱਖ ਤਾਂ ਤਾਂ ਹੁੰਦਾ ਹੈ ਜੇ ਮਹਾਰਾਜ ਨਾਮ ਜਪੀਏ, ਪ੍ਰੇਮਾ ਭਗਤੀ ਕਰੀਏ,
ਦਰ ਵਜਹਿ ਅਨਹਦ ਵਾਜੇ।
ਫਿਰ ਦਰ ਅੰਦਰੋਂ ਹੀ ਹੱਦ ਤੋਂ ਰਹਿਤ ਇੱਕ ਰਸ ਸਤਿਨਾਮ ਵਾਹਿਗੁਰੂ ਦੇ ਵਾਜੇ ਵੱਜੇ ਆਉਂਦੇ, ਪ੍ਰਗਟ ਹੋਏ ਆਉਂਦੇ ਹਨ।